ਮਰੀਜ਼ ਨੂੰ ਲੈਣ ਗਈ 108 ਐਬੂਲੈਂਸ ਤੇ ਹਮਲਾ ਹੋਇਆ। ਦੱਸਦੇ ਕਿ ਤੇਜ਼ਧਾਰ ਹਥਿਆਰਾਂ ਦੇ ਨਾਲ ਨਸ਼ੇੜੀਆਂ ਦੇ ਵੱਲੋਂ ਹਮਲਾ ਕੀਤਾ ਗਿਆ। ਨਸ਼ੇੜੀਆਂ ਦੇ ਵੱਲੋਂ ਪਹਿਲਾਂ ਤਾਂ ਐਬੂਲੈਂਸ ਚਾਲਕਾਂ ਨੂੰ ਬੁਲਾਇਆ ਗਿਆ ਕਿ ਮਰੀਜ਼ ਹੈ ਜਿਹੜਾ ਕਿ ਉਸ ਨੂੰ ਹਸਪਤਾਲ ਲੈ ਜਾਵੋ, ਸੀਰੀਅਸ ਹੈ। ਤਾਂ ਉਸ ਤੋਂ ਬਾਅਦ ਪਿੰਡ ਦੇ ਵਿੱਚ ਹੀ ਬੁਲਾ ਕੇ ਨਸ਼ੇੜੀਆਂ ਦੇ ਵੱਲੋਂ ਐਬੂਲੈਂਸ ਚਾਲਕਾਂ ਦੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ। ਤਾਂ ਉਸ ਤੋਂ ਬਾਅਦ ਪਿੰਡ ਵਾਸੀ ਜਿਹੜੇ ਕਿ ਐਬੂਲੈਂਸ ਚਾਲਕਾਂ ਦੇ ਹੱਕ ਦੇ ਵਿੱਚ ਨਿਤਰੇ ਅਤੇ ਇਹਨਾਂ ਨਸ਼ੇੜੀਆਂ ਦਾ ਰੱਜ ਕੇ ਜਿਹੜਾ ਕਿ ਜਲੂਸ ਵੀ ਕੱਢਿਆ ਗਿਆ। ਤਾਂ ਇਹ ਸਾਰੇ ਮਾਮਲੇ ਦੀ ਜਾਣਕਾਰੀ ਦੇਣ ਦੇ ਲਈ ਫੋਨ ਲਾਈਨ ਤੇ ਮੇਰੇ ਸਹਿਯੋਗੀ ਬਠਿੰਡਾ ਤੋਂ ਪੱਤਰਕਾਰ ਜਗਸੀਰ ਭੁੱਲਰ ਜੀ ਮੌਜੂਦ ਨੇ। ਜਗਸੀਰ ਜੀ, ਕੀ ਕਹਿਣਾ ਚਾਹੋਗੇ ਜਿਹੜਾ ਮਾਮਲਾ ਸਾਹਮਣੇ ਆਇਆ ਹੈ?
ਜੀ ਬਿਲਕੁਲ, ਤੇ ਇਹ ਮੈਂ ਐਬੂਲੈਂਸ ਦੀ ਗੱਲ ਕਰਾਂ, ਇਹ 108 ਐਬੂਲੈਂਸ ਸੀ ਜੋ ਪਿੰਡ ਦਿਆਲਪੁਰਾ ਇੱਕ ਨਸ਼ੇੜੀਆਂ ਵੱਲੋਂ ਫੋਨ ਕਰਕੇ ਬੁਲਾਇਆ ਗਿਆ ਸੀ, ਜਿਹੜਾ ਉਹਨਾਂ ਉੱਤੇ ਜਾ ਕੇ ਹਮਲਾ ਕਰ ਦਿੱਤਾ ਜੀ।
ਕਿਉਂ ਬੁਲਾਇਆ ਗਿਆ ਸੀ? ਕਿ ਸੱਚਮੁੱਚ ਹੀ ਕੋਈ ਮਰੀਜ਼ ਹੈ ਸੀ ਜਾਂ ਫਿਰ ਵੈਸੇ ਹੀ ਡਰਾਮਾ ਕੀਤਾ ਗਿਆ ਸੀ ਨਸ਼ੇੜੀਆਂ ਵੱਲੋਂ?
ਨਹੀਂ, ਵੈਸੀ ਡਰਾਮਾ ਕੀਤਾ ਗਿਆ ਸੀ। ਉਹਨਾਂ ਨੂੰ ਇਹ ਕਹਿ ਕੇ ਬੁਲਾਇਆ ਗਿਆ ਸੀ ਸਾਡਾ ਮਰੀਜ਼ ਆ। ਜਦੋਂ ਉੱਥੇ ਜਾਂਦੇ ਆ ਐਬੂਲੈਂਸ ਵਾਲੇ, ਜਾ ਕੇ ਇਹਨਾਂ ਨੂੰ ਕਾਲ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਇਹਨਾਂ ਦਾ ਫੋਨ ਬੰਦ ਆ ਰਿਹਾ ਸੀ। ਜਦੋਂ ਪਿੰਡ ਚੋਂ ਪੁੱਛਗਿੱਛ ਕਰਦੇ, ਇਹਨਾਂ ਦਾ ਘਰ ਲੱਭਦੇ ਆ, ਉੱਥੇ ਜਾਂਦੇ ਆ ਤਾਂ ਐਬੂਲੈਂਸ ਵਾਲੇ ਤੇ ਹਮਲਾ ਕੀਤਾ ਗਿਆ ਜੀ।
ਕੀ ਗੱਲ ਹੈ, ਕੋਈ ਰੰਜਿਸ਼ ਸੀ ਇਹਨਾਂ ਨਸ਼ੇੜੀਆਂ ਦੀ ਐਬੂਲੈਂਸ ਚਾਲਕਾਂ ਦੇ ਨਾਲ?
ਨਹੀਂ, ਬਿਲਕੁਲ ਕੋਈ ਰੰਜਿਸ਼ ਨਹੀਂ ਸੀ, ਵੈਸੇ ਹੀ ਇੱਕ ਪਲਾਨ ਕਰਕੇ ਬੁਲਾਇਆ ਗਿਆ ਸੀ ਜਿਹੜਾ ਇਹਨਾਂ ਉੱਤੇ ਹਮਲਾ ਕੀਤਾ ਗਿਆ।
ਜੀ, ਤਾਂ ਫਿਰ ਕੋਈ ਕਾਰਵਾਈ ਹੋਈ ਹੈ ਨਸ਼ੇੜੀਆਂ ਤੇ?
ਜੀ ਬਿਲਕੁਲ, ਪੁਲਿਸ ਅੱਗੇ ਕਹਿ ਰਹੀ ਆ, ਡੀਐਸਪੀ ਸਾਹਿਬ ਦੀ ਤੁਸੀਂ ਬੈਠ ਕੇ ਸੁਣ ਲਈ ਹੋਣੀ ਆ ਵੀ ਅਸੀਂ ਕਾਰਵਾਈ ਕਰ ਰਹੇ ਹਾਂ।
ਜੀ, ਬਹੁਤ ਬਹੁਤ ਸ਼ੁਕਰੀਆ ਜਗਸੀਰ ਜੀ ਤਮਾਮ ਜਾਣਕਾਰੀ ਦੇਣ ਦੇ ਲਈ। ਤਾਂ ਇੱਕ ਪਲੈਨਿੰਗ ਕਰਕੇ ਇਹਨਾਂ ਨਸ਼ੇੜੀਆਂ ਦੇ ਵੱਲੋਂ ਪਿੰਡ ਦੇ ਵਿੱਚ ਐਬੂਲੈਂਸ ਚਾਲਕਾਂ ਨੂੰ ਬੁਲਾਇਆ ਗਿਆ ਕਿ ਪਿੰਡ ਦੇ ਵਿੱਚ ਮਰੀਜ਼ ਹੈ ਜਿਸ ਨੂੰ ਕਿ ਹਸਪਤਾਲ ਭਰਤੀ ਕਰਵਾਉਣਾ ਹੈ। ਤਾਂ ਜਿਵੇਂ ਹੀ ਐਬੂਲੈਂਸ ਪਹੁੰਚਦੀ ਹੈ ਪਿੰਡ ਦੇ ਵਿੱਚ ਤਾਂ ਉਸਦੇ ਚਾਲਕਾਂ ਦੇ ਵੱਲੋਂ ਜਿਹੜਾ ਕਿ ਚਾਲਕਾਂ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਜਾਂਦਾ ਇਹਨਾਂ ਨਸ਼ੇੜੀਆਂ ਦੇ ਵੱਲੋਂ। ਤਾਂ ਫਿਰ ਨਸ਼ੇੜੀਆਂ ਦੇ ਵਿੱਚ ਜਿਹੜੀ ਕਿ ਰੱਜ ਕੇ ਛਿੱਤਰ ਪਰੇਡ ਪਿੰਡ ਵਾਸੀਆਂ ਦੇ ਵੱਲੋਂ ਕੀਤੀ ਜਾਂਦੀ ਹੈ। ਪਿੰਡ ਵਾਸੀ ਨੇ ਜਿਹੜੇ ਕਿ ਉਹ ਐਬੂਲੈਂਸ ਚਾਲਕਾਂ ਦੇ ਹੱਕ ਦੇ ਵਿੱਚ ਨਿਤਰੇ ਨੇ ਤੇ ਪੁਲਿਸ ਦੇ ਵੱਲੋਂ ਵੀ ਜਿਹੜੀ ਕਿ ਕਾਰਵਾਈ ਕੀਤੀ ਗਈ।
ਇਹ ਕੱਲ ਦੋ ਵਿਅਕਤੀ ਸੀ ਆਪਣਾ ਦਿਆਲਪੁਰ ਮਿਰਜੇ ਦੇ, ਇੱਕ ਹਰਜਿੰਦਰ ਸਿੰਘ ਵਿੱਕੀ ਤੇ ਇੱਕ ਹਰਪ੍ਰੀਤ ਸਿੰਘ ਹੈਪੀ। ਇਹਨਾਂ ਨੇ ਆਪਣਾ ਐਬੂਲੈਂਸ ਜਿਹੜੀ ਆਪਣੀ 108 ਚੱਲਦੀ ਆ, ਉਹਦੇ 'ਚ ਦੋ ਕਰਮਚਾਰੀ, ਇੱਕ ਸੁਖਮੰਦਰ ਸਿੰਘ ਤੇ ਇੱਕ ਸੁਖਪ੍ਰੀਤ ਸਿੰਘ ਜਿਹੜੇ ਕੰਮ ਚੱਲਦੇ ਆ, ਉਹਨਾਂ ਨੇ ਫੋਨ ਕਰਕੇ ਬੁਲਾਇਆ। ਇਹ ਸ਼ਾਮ 5 ਕੁ ਵਜੇ ਦੀ ਕੱਲ੍ਹ ਦੀ ਘਟਨਾ ਤੇ ਬੁਲਾਇਆ ਵੀ ਸਾਡਾ ਮਰੀਜ਼ ਜਿਹੜਾ ਉਹ ਬੇਹੋਸ਼ ਆ ਤੇ ਉਹਨੂੰ ਅਸੀਂ ਹਸਪਤਾਲ ਲੈ ਕੇ ਜਾਣਾ ਉਹਨਾਂ ਥਾਣੇ ਵਿੱਚ। ਇਹ ਜਦੋਂ ਉੱਥੇ ਪਹੁੰਚੇ ਤੇ ਇਹਨਾਂ ਦਾ ਜਿਹੜਾ ਫੋਨ ਬੰਦ ਆ ਰਿਹਾ ਸੀ। ਜਦੋਂ ਇਹਨਾਂ ਨੇ ਫਿਰ ਐਬੂਲੈਂਸ ਦੇ ਮੁਲਾਜ਼ਮਾਂ ਨੇ ਉੱਥੇ ਪਤਾ ਕੀਤਾ ਤੇ ਆਸੇ ਪਾਸੇ ਤੋਂ ਫਿਰ ਉਹਨੂੰ ਪਤਾ ਲੱਗਿਆ ਤੇ ਇਹਨਾਂ ਨੇ ਆ ਕੇ ਤੇ ਉਹਨਾਂ ਨਾਲ ਬਦਤਮੀਜ਼ੀ ਕੀਤੀ ਤੇ ਉਹਨਾਂ ਨੂੰ ਧਮਕੀਆਂ ਦਿੱਤੀਆਂ ਤੇ ਉਹਨਾਂ ਨਾਲ ਹੱਥੋਂ ਪਾਈ ਕੀਤੀ। ਤੇ ਇਹਨਾਂ ਦੇ ਖਿਲਾਫ ਅਸੀਂ ਪ੍ਰੀਵੈਂਟਿਵ ਐਕਸ਼ਨ ਲੈ ਲਿਆ ਸੀ।
ਤੇ ਤੁਸੀਂ ਕੀ ਮਾਮਲਾ ਦਰਜ ਕਰ
ਅੱਜ ਇਹਨਾਂ ਦੇ ਖਿਲਾਫ ਜਿਹੜਾ ਅਸੀਂ ਮੁਕੱਦਮਾ ਦਰਜ ਕਰਕੇ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਇਹਨਾਂ ਦੀ ਵਜ੍ਹਾ ਕੀ ਹੋਊ ਸਰ ਉਹਨਾਂ ਨੂੰ ਬੁਲਾਉਣ ਦੀ, ਜਿਹੜੇ ਇਹਨਾਂ ਨੇ ਬੁਲਾਏ ਸੀ ਐਬੂਲੈਂਸ ਵਾਲਿਆਂ ਨੂੰ? ਉਹ ਇਹ ਕੋਈ ਤਫਤੀਸ਼ ਕਰ ਰਹੇ ਹੋ ਮਾਮਲੇ?
ਉਹ ਵੀ ਅਸੀਂ ਤਫਤੀਸ਼ ਤੋਂ ਬਾਅਦ ਤੁਹਾਡੇ ਸਾਹਮਣੇ ਲਿਆਵਾਂਗੇ ਵੀ ਕਿਸ ਕਿਸ ਵਜ੍ਹਾ ਕਰਕੇ ਇਹਨਾਂ ਨੇ ਐਬੂਲੈਂਸ ਨਾਲ ਇੱਦਾਂ ਦਾ।
ਇਹਨਾਂ ਕੋਲ ਕਿਹੜੇ ਹਥਿਆਰ ਸੀ, ਤੁਹਾਨੂੰ ਕੋਈ ਸਾਹਮਣੇ ਆਈ ਤਫਤੀਸ਼ ਦੇ ਵਿੱਚ?
ਇਹਨਾਂ ਨੇ ਬੇਸਬਾਲ ਵਗੈਰਾ ਸਾਨੂੰ ਦੱਸਿਆ ਦਰਖਾਸਤ ਦੇ ਵਿੱਚ, ਉਹ ਅਸੀਂ ਤਫਤੀਸ਼ ਕਰਕੇ ਜੋ ਵੀ ਹੋਏ ਉਸ ਅਨੁਸਾਰ ਕਾਰਵਾਈ।
Chardikla Time TV ਲਈ ਬਠਿੰਡਾ ਤੋਂ ਪੱਤਰਕਾਰ ਜਗਸੀਰ ਭੁੱਲਰ ਦੀ ਖਾਸ ਰਿਪੋਰਟ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।